ਮਿੱਤਰੋ, ਆਪਣੇ ਚੈਨਲ ਦੇ ਉੱਤੇ ਹੈਗਾ ਫੇਰ ਸਵਾਗਤ। ਆਪਣੇ ਦਾਦਾ ਜੀ ਨੇ, ਇਹਨਾਂ ਦੀ ਉਮਰ ਹੋ ਗਈ ਹੈ 95 ਸਾਲ ਦੇ ਲਗਭਗ। ਇਹ ਤੁਹਾਨੂੰ ਦੱਸਣਗੇ ਵੀ ਕਿੰਨੇ ਦੇ ਵਿੱਚ ਮੇਰਾ ਜਨਮ ਹੋਇਆ ਤੇ ਜਦੋਂ ਰੌਲਾ ਸੀਗਾ ਸੰਨ 47 ਦਾ ਤੇ ਉਦੋਂ ਮੇਰੀ ਕਿੰਨੀ ਉਮਰ ਸੀ, ਕਿਵੇਂ ਕਿਵੇਂ ਖੁਰਾਕਾਂ ਖਾਧੀਆਂ। ਬਾਪੂ, ਤੇਰੀ ਉਮਰ ਹੁਣ ਕਿੰਨੀ ਹੋ ਗਈ ਹੈ?
ਮੇਰੀ ਉਮਰ 96 ਚ ਪੈਰ ਧਰਨ ਵਾਲਾ।
96 ਸਾਲ ਤੁਹਾਡੀ ਉਮਰ ਲਗਭਗ ਹੋ ਗਈ ਹੈ।
ਲਗਭਗ।
95 ਸਾਲ ਤੁਸੀਂ ਪੂਰੇ ਕਰ ਲਏ ਨੇ ਆਪਦੇ।
ਹਾਂ।
ਤੇ ਤੁਸੀਂ ਫਿਰ ਲਗਭਗ ਜੇ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹਾਣੀ ਹੋ?
ਹਾਂ, ਉਹਦੇ ਬਸ ਹਾਣੀ ਸਾਂ।
ਹਾਂ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਜੀ ਦੇ ਬਾਦਲ ਦਾ ਸੀਗਾ 29 ਦਾ ਜਨਮ ਤੇ ਸਾਡੇ ਦਾਦਾ ਜੀ ਦੱਸ ਰਹੇ ਮੇਰਾ ਜਨਮ ਕਹਿੰਦੇ ਵੀ ਲਗਭਗ 1929 ਦਾ ਹੈ। ਤੇ ਬਾਪੂ, ਜਿਹੜੀਆਂ ਖੁਰਾਕਾਂ ਸੀ ਤੁਹਾਡੀਆਂ ਉਹਨਾਂ ਟਾਈਮਾਂ ਦੇ ਵਿੱਚ, ਖੁਰਾਕ ਦੇ ਵਿੱਚ ਤੁਸੀਂ ਕੀ ਕੁਝ ਖਾਂਦੇ ਹੁੰਦੇ ਸੀ ਉਹਨਾਂ ਟਾਈਮਾਂ 'ਚ?
ਖੁਰਾਕ ਤਾਂ ਜੀ ਅੱਗੇ ਗਰਮੀ 'ਚ ਦਲੀਆ।
ਗਰਮੀ ਦੇ ਵਿੱਚ ਦਲੀਆ ਖਾਂਦੇ ਜ਼ਿਆਦਾ, ਖਿਚੜੀ?
ਦਲੀਆ ਖਾਂਦੇ ਆਪਣਾ ਗਰਮੀ 'ਚ।
ਗਰਮੀ 'ਚ, ਠੀਕ ਹੈ।
ਜੇ ਕੋਈ ਨਾ ਖਾਂਦਾ ਤਾਂ ਉਹਨੂੰ ਰੋਟੀ ਦਲੀਆ। ਅੱਛਾ। ਖਾਂਦੇ ਲੱਸੀ ਨਾਲ।
ਲੱਸੀ ਨਾਲ।
ਦੁੱਧ ਹੁੰਦਾ, ਪਰ ਬੁੜੀਆਂ ਰਿੜਕਦੀਆਂ।
ਰਿੜਕਦੀਆਂ।
ਲੱਸੀ ਨਾਲ ਦਲੀਆ ਖਾਂਦੇ।
ਲੱਸੀ ਨਾਲ, ਠੀਕ ਹੈ।
ਹਾਂ।
ਠੀਕ ਹੈ।
ਤੇ ਗਰਮੀਆਂ ਦੇ ਵਿੱਚ ਸਮਝ ਲਾ ਮੋਠ ਕੁੱਟ ਲੈਂਦੇ, ਬਾਜਰਾ।
ਮੋਠ ਬਾਜਰਾ।
ਫਿਰ ਖਿਚੜੀ ਖਾਂਦੇ।
ਮੋਠ ਬਾਜਰਾ ਖਿਚੜੀ, ਦਾਦਾ ਜੀ ਕਹਿੰਦੇ ਗਰਮੀਆਂ ਦੇ ਵਿੱਚ ਅਸੀਂ ਖਾਂਦੇ।
ਹਾਂ।
ਠੀਕ ਹੈ ਜੀ।
ਤੇ ਖੱਦਰ ਦੇ ਕੱਪੜੇ ਹੁੰਦੇ।
ਕੱਪੜਾ ਜਿਹੜਾ ਉਹ ਜ਼ਿਆਦਾ ਖੱਦਰ ਦਾ ਪਾਉਂਦੇ ਸੀ, ਕਿਉਂਕਿ ਖੱਦਰ ਦਾ ਕੱਪੜਾ ਬੜਾ ਠੰਡਾ ਹੁੰਦਾ ਸੀ।
ਹੁੰਦੀ, ਕਿਸੇ ਦੇ 10 ਮਣ, ਕਿਸੇ ਦੇ 20 ਮਣ।
ਅੱਛਾ, ਕਪਾਹ 10 ਮਣ, 20 ਮਣ ਹੁੰਦੀ।
ਹਾਂ।
ਠੀਕ ਹੈ।
ਜੋ ਫਿਰ ਬੁੜੀਆਂ ਬੇਲਣੀ ਹੁੰਦੀ, ਹੱਥਾਂ ਨਾਲ ਬੇਲ ਲੈਂਦੀਆਂ। ਅੱਛਾ। ਬਸੇਰੀ ਰੋਜ਼ ਬੇਲਦੀਆਂ।
ਬਸੇਰੀ ਰੋਜ਼ ਬੇਲਦੀ।
ਹਾਂ, ਬੇਲ ਕੇ ਫਿਰ ਉਹ ਬੁੜੀਆਂ ਰੂੰ ਕੱਢ ਲੈਂਦੀਆਂ।
ਰੂੰ ਕੱਢਦੀਆਂ ਉਹਦੇ ਵਿੱਚੋਂ, ਠੀਕ ਹੈ।
ਰੂੰ ਕੱਢ ਕੇ ਫਿਰ ਤੇਲੀ ਹੁੰਦਾ ਪਿੰਡ 'ਚ।
ਪਿੰਡ 'ਚ, ਅੱਛਾ।
ਲਿਜਾ ਕੇ ਤੇਲੀ ਉਹਨੂੰ ਪਿੰਜ ਦਿੰਦਾ।
ਠੀਕ ਹੈ ਜੀ, ਠੀਕ ਹੈ ਬਾਬਾ।
ਪਿੰਜ ਕੇ ਫਿਰ ਕੁੜੀ ਘਰੇ ਲਿਆਉਂਦੀਆਂ।
ਠੀਕ ਹੈ ਬਾਬਾ। ਘਰੇ ਲਿਆਉਣੀਆਂ, ਅੱਛਾ।
ਘਰੇ ਲਿਆ ਕੇ ਫਿਰ ਪੂਣੀਆਂ ਵੱਟਦੀਆਂ।
ਪੂਣੀਆਂ ਵੱਟਦੀਆਂ।
ਪੱਥਰ ਤੇ ਧਰ ਕੇ ਡੱਕੇ ਨਾਲ।
ਅੱਛਾ।
ਪੂਣੀਆਂ ਵੱਟ ਕੇ ਟੋਕਰਾ ਭਰ ਲੈਂਦੀਆਂ।
ਅੱਛਾ।
ਭਰ ਕੇ ਟੋਕਰਾ ਫਿਰ ਜਿਹਦੇ ਖੁੱਲ੍ਹੀ ਸੁਭਾਤ ਹੁੰਦੀ, ਖੁੱਲ੍ਹਾ ਥਾਂ ਹੁੰਦਾ।
ਅੱਛਾ।
ਤੇ ਫਿਰ ਕੁੜੀਆਂ ਉਹਦੇ 5 ਜਾਂ 10 ਜਾਂ 15।
ਅੱਛਾ।
ਛੋਪ ਕਹਿੰਦੇ ਉਹਨੂੰ।
ਅੱਛਾ, ਛੋਪ ਕੱਤਦੀਆਂ ਮਤਲਬ।
ਛੋਪ ਕੱਤਦੀਆਂ।
ਕੱਤਦੀਆਂ, ਜਿਹਨੂੰ ਆਪਾਂ ਛੋਪ ਕੱਤਣਾ ਕਹਿੰਦੇ ਆ।
ਤੇਲ ਇਕੱਠਾ ਕਰ ਲੈਂਦੀਆਂ ਸਰ੍ਹੋਂ ਦਾ।
ਅੱਛਾ, ਸਰ੍ਹੋਂ ਤੇਲ ਇਕੱਠਾ ਕਰਦੀਆਂ।
ਤੇਲ ਇਕੱਠਾ ਕਰਦੀਆਂ ਪਹਿਲਾਂ।
ਠੀਕ ਹੈ।
ਕਰਕੇ ਤੇਲ ਇਕੱਠਾ ਤੇ ਦੀਵਟ ਹੁੰਦੀ ਲੱਕੜ ਦੀ।
ਅੱਛਾ।
ਕੜੀ ਵਾਂਗੂ ਹੁੰਦੀ, ਥੱਲੇ ਦਾ ਲੱਕੜ ਦਾ ਪੜੂਆ ਉਹਦੇ ਵਿੱਚ ਪਾਈ ਹੁੰਦੀ।
ਠੀਕ ਹੈ।
ਤੇ ਉੱਤੇ ਦੀਵਾ ਧਰਨ ਨੂੰ ਗੁੱਟੀ ਜਿਹੀ ਬਣਾਈ ਹੁੰਦੀ।
ਅੱਛਾ, ਦੀਵਾ ਧਰਨ ਨੂੰ ਗੁੱਟੀ।
ਦੀਵਾ ਧਰਨ ਨੂੰ ਦੀਵਟ ਕਹਿੰਦੇ।
ਠੀਕ ਹੈ।
ਇੱਕ ਵਿਚਾਲੇ ਹੁੰਦੀ।
ਠੀਕ ਹੈ।
ਤੇ ਜਿੱਥੇ ਕੁੜੀਆਂ ਕੱਤਦੀਆਂ, ਅੱਛਾ। ਉਹਦੇ ਵਿਚਾਲੇ ਧਰ ਲੈਂਦੀਆਂ ਉਹਨੂੰ।
ਅੱਛਾ, ਉਹਦੇ ਵਿਚਾਲੇ ਧਰ ਲੈਂਦੀਆਂ।
ਉਹਦੇ ਵਿਚਾਲੇ ਧਰ ਕੇ
ਲਵੇ ਸਾਰੀਆਂ ਲੇਡੀ ਜਿਹੜੀਆਂ ਪਾਸੇ ਬਹਿ ਜਾਂਦੀਆਂ, ਵਿਚਾਲੇ ਧਰ ਲੈਂਦੀਆਂ।
ਲਵੇ ਲਵੇ ਚਰਖੇ ਲਵੇ ਲਵੇ ਚਰਖੇ ਡਾਹ ਲੈਂਦੀਆਂ।
ਚਰਖੇ ਡਾਹੇ ਜਾਂਦੇ, ਠੀਕ।
ਡਾਹ ਕੇ ਤੇ ਚਰਖੇ ਤੇ ਉਹ ਜਦੋਂ ਇਕੱਠੀਆਂ ਹੁੰਦੀਆਂ ਪੂਣੀਆਂ। ਅੱਛਾ। ਚਾਰ ਚਾਰ ਪੂਣੀਆਂ ਇਕੱਠੀਆਂ ਕਰਕੇ।
ਠੀਕ ਹੈ।
ਜਿੰਨੀਆਂ ਹੁੰਦੀਆਂ, ਐਂ ਧਰਤੀ, ਕਾਇ ਧਰਤੀ, ਕਾਇ ਧਰਤੀ, ਕਾਇ ਧਰਤੀ।
ਠੀਕ ਹੈ। ਠੀਕ ਹੈ।
ਐਡਾ ਕਰਕੇ ਫਿਰ ਟੋਕਰੇ 'ਚ ਧਰੀ ਜਾਂਦੀਆਂ।
ਅੱਛਾ, ਉੱਤਰ ਹੋ ਜਾਂਦਾ ਉਹ।
ਹਾਂ, ਉਹਨੂੰ ਛੋਪ ਕਹਿੰਦੇ।
ਛੋਪ ਕੱਤਣਾ ਬੋਲਦੇ।
ਛੋਪ, ਛੋਪ ਪਾ ਲਿਆ।
ਛੋਪ ਪਾ ਲਿਆ, ਠੀਕ।
ਜਿਵੇਂ ਜਿਵੇਂ ਉਹ ਆਉਂਦੀਆਂ ਹੋਈ, ਜਿਵੇਂ ਇੱਥੋਂ ਚੱਲ ਪਿਆ।
ਠੀਕ ਹੈ।
ਐ ਫਿਰ ਚੱਕ ਚੱਕ ਫੜਾਈ ਜਾਂਦੀਆਂ।
ਚੱਕ ਚੱਕ ਫੜਾਈ ਜਾਂਦੀਆਂ, ਠੀਕ ਹੈ।
ਤੇ ਫਿਰ ਪਾਈਆ ਪਾਈਆ।
ਠੀਕ ਹੈ।
ਸੂਤ ਕਰਦੀਆਂ।
ਪਾਈਆ ਪਾਈਆ ਸੂਤ।
ਸੂਤ ਕਰਦੀਆਂ ਰਾਤ ਨੂੰ।
ਰਾਤ ਨੂੰ।
ਤੇ ਬੁੜ੍ਹੀ ਕੋਲੇ ਬਹਿ ਜਾਂਦੀ।
ਠੀਕ ਹੈ।
ਉਹ ਬੁੜ੍ਹੀ ਫਿਰ ਟੇਰਦੀ।
ਅੱਛਾ, ਉਹ ਟੇਰ ਕੇ ਮੰਨ ਲਾ, ਹਾਂ, ਉਹਨੂੰ ਗਾਹਾਂ ਕੱਤੀ ਜਾਂਦੀ।
ਹਾਂ, ਫਿਰ ਤੇ ਐਂ ਕੱਤਦੀਆਂ ਫਿਰ।
ਫਿਰ ਉਹ ਬਈ, ਫਿਰ ਉਹ ਬਾਬਾ ਜੀ, ਉਹ ਬਾਪੂ ਜੀ, ਉਹ ਤਿਆਰ ਹੋ ਜਾਂਦਾ ਮੰਨ ਲਾ ਵੀ ਸੂਤ ਕੱਤ ਕੇ, ਫਿਰ ਉਹ ਕਾਹਦੇ ਵਿੱਚ ਪਾ ਕੇ ਕੱਪੜਾ ਤਿਆਰ ਕਰਦੇ?
ਫਿਰ ਉਹ ਜੁਲਾਹੇ ਹੁੰਦੇ ਪਿੰਡਾਂ 'ਚ।
ਪਿੰਡਾਂ 'ਚ ਜੁਲਾਹੇ ਹੁੰਦੇ ਸੀ ਮਿੱਤਰੋ ਕਹਿੰਦੇ।
ਪਿੰਡਾਂ 'ਚ ਜੁਲਾਹੇ ਹੁੰਦੇ ਸੀ।
ਫਿਰ ਉਹ ਖੱਦਰ ਬੁਣਨ ਦਾ ਕੰਮ ਕਰਦੇ ਸੀ। ਖੱਦਰ ਬੁਣਨ ਦਾ ਕੰਮ ਕਰਦੇ ਸੀ ਜੁਲਾਹੇ।
ਹਾਂ, ਸਾਡੇ ਲਵੇ ਬਨਾਲੀ ਹੁੰਦੀ।
ਬਨਾਲੀ ਸਾਡੇ।
ਉਹ ਜੁਲਾਹੇ ਆਉਂਦੇ, ਪਛੇਉਣੀ 10 ਗਜ ਦੀ।
ਠੀਕ ਹੈ।
ਤੇ 60 ਗਜ ਤਣ ਲੈਂਦੀਆਂ।
ਤਣ ਲੈਂਦੀਆਂ, ਠੀਕ ਹੈ।
ਤਣ ਲੈਂਦੀਆਂ, ਤਾਣਾ।
ਤਾਣਾ ਤਣਦੇ, ਠੀਕ ਹੈ।
ਤੇ ਜੁਲਾਹਾ ਦਾ ਜੁਲਾਹੇ ਨੂੰ ਇਕੱਠੀ ਕਰਕੇ ਉਹ ਫੜਾਉਂਦੇ।
ਠੀਕ ਹੈ।
ਤੇ ਵਿੱਚ ਫਿਰ ਪੇਟਾ ਲਿਜਾਂਦਾ ਉਹ।
ਅੱਛਾ।
ਜੁਲਾਹਾ।
ਠੀਕ ਹੈ।
ਪੇਟਾ ਲਿਜਾ ਕੇ ਕੁਛ ਤੇਲ ਲਿਜਾਂਦਾ, ਕੁਛ ਉਹਨੂੰ ਪਾਣ ਲਾਉਂਦੇ ਉਹ।
ਠੀਕ ਹੈ ਜੀ।
ਪਾਣ ਲਾ ਕੇ ਫਿਰ ਉਹਨੂੰ ਬੁਣ ਕੇ।
ਠੀਕ ਹੈ।
ਉਹ 60 ਗਜ। ਅੱਛਾ। ਲਿਆ ਕੇ ਘਰੇ ਫੜਾ ਦਿੰਦਾ।
ਠੀਕ ਹੈ।
ਫਿਰ ਉਹਨੂੰ ਬੁੜ੍ਹੀਆਂ ਧੋਂਦੀਆਂ ਤੇ ਜਿਹੜੀ ਪਾਣ ਹੁੰਦੀ ਉਹ ਨਿਕਲ ਜਾਂਦੀ।
ਉਹ ਪਾਣ ਨਿਕਲ ਜਾਂਦੀ ਵਿੱਚੋਂ।
ਨਿਕਲ ਜਾਂਦੀ।
ਠੀਕ ਹੈ, ਕੱਪੜੇ ਦੇ
ਧੋ ਕੇ ਵੀ ਜਿਵੇਂ ਸਿਰਹਾਣਾ ਹੁੰਦਾ ਹੈ, ਇਕੱਠੀਆਂ ਕਰ ਲੈਂਦੀਆਂ।
ਐਂ ਇਕੱਠੀ ਕਰ ਲੈਂਦੇ, ਸਮਝ ਗਏ। ਸਮਝ ਗਏ।
ਫਿਰ ਭਾਈ ਛੀਂਬਿਆਂ ਦੇ ਜਾਂਦੇ।
ਅੱਛਾ।
ਮੇਚ ਦੇਣ, ਝੁੱਗਾ।
ਮੇਚ। ਠੀਕ ਹੈ।
ਕੱਛ।
ਤੇ ਫਿਰ ਬਈ, ਬਾਪੂ ਜੀ ਕਿੰਨੀ ਸਮਾਈ ਲੈਂਦੇ ਉਦੋਂ?
ਸਮਾਈ ਦੀ ਤਾਂ ਚੁਆਨੀ ਚੁਆਨੀ ਹੋਈ।
ਚੁਆਨੀ, ਮਿੱਤਰੋ, ਚੁਆਨੀ ਦੀ ਅੱਜ ਕੋਈ ਵੈਲਿਊ ਨਹੀਂ, ਰੁਪਈਏ ਦੀ ਵੀ ਕੋਈ ਵੈਲਿਊ ਨਹੀਂ ਹੈਗੀ। ਤੇ ਚੁਆਨੀ ਸਮਾਈ ਲੈਂਦੇ।
ਹਾਂ।
ਚੁਆਨੀ 25 ਪੈਸੇ ਬਾਪੂ ਜੀ ਕਹਿੰਦੇ ਵੀ ਸਮਾਈ।
ਗਰੀਬੀ ਇੰਨੀ ਸੀ।
ਅੱਛਾ।
ਕਿਸੇ ਕੋਲੇ ਪਹੁੰਚ ਨਾ ਹੁੰਦੀ ਸਮਾਉਣ ਦੀ।
ਸਮਾਉਣ ਦੀ ਪਹੁੰਚ ਨਹੀਂ ਹੁੰਦੀ ਸੀ।
ਸੂਈ ਨਾਲ ਸਿਉਂ ਕੇ ਪਾਉਂਦੀਆਂ।
ਸੂਈ ਨਾਲ। ਇੱਕ ਮਿੰਟ ਬਾਪੂ ਜੀ, ਤੁਹਾਡੀ ਮੈਂ ਗੱਲ ਇਸ ਚੈਨਲ ਤੇ ਦੱਸੂਗਾ ਵੀ ਲੋਕਾਂ ਕੋਲੇ 25 ਪੈਸੇ ਵੀ ਸਮਾਈ ਦੇਣ ਨੂੰ ਉਹਨਾਂ ਟਾਈਮਾਂ ਦੇ ਵਿੱਚ ਭਰਾਵੋ ਨਹੀਂ ਹੁੰਦੇ ਸੀ।
ਹੁੰਦੇ ਨਾ। ਹੁੰਦੇ ਨਾ।
ਤੇ ਕੁਛ ਤਾਂ ਹੁਣ ਬਾਪੂ ਜੀ ਕਹਿੰਦੇ ਵੀ 10-20% ਲੋਕ ਤਾਂ ਆਪਦੀ ਜਿਹੜੀ ਸਮਾਈ ਉਹ ਸੂਈ ਨਾਲ ਕਰਕੇ ਕੱਪੜਿਆਂ ਨੂੰ ਪਾਉਂਦੇ ਸੀ।
ਸੂਈ ਨਾਲ ਹਾਂ, ਬੁਰੇ
ਕਰਕੇ। ਕਿਹੋ ਜਿਹੇ ਸਮੇਂ ਸੀ ਭਰਾਵੋ। ਤੇ ਹੁਣ ਨੇ ਜਿਹੜੇ ਹੁਣ ਕਿੰਨੇ ਬ੍ਰਾਂਡਡ ਕੱਪੜੇ ਬੱਚੇ ਆਪਣੇ ਕਾਲਜਾਂ ਦੇ ਵਿੱਚ ਪਾ ਕੇ, ਆਪਣੇ ਵਿਆਹਾਂ ਦੇ ਫੰਕਸ਼ਨਾਂ ਦੇ ਵਿੱਚ ਬ੍ਰਾਂਡਡ ਕੱਪੜੇ ਲੋਕ ਜਿਹੜੇ ਆ, ਆਪਾਂ ਨੂੰ ਐਂ ਨਹੀਂ ਪਤਾ ਹੁੰਦਾ ਵੀ ਕਿਵੇਂ ਕਿੰਨੀ ਸਮਾਈ ਇਹਦੀ, ਕਿੰਨਾ ਬ੍ਰਾਂਡਡ ਕੱਪੜੇ ਪਾ ਕੇ ਲੋਕ ਵਿਆਹਾਂ 'ਚ ਜਾਂਦੇ ਨੇ। ਤੇ ਉਹਨਾਂ ਟਾਈਮਾਂ ਦੀ ਗੱਲ ਬਾਪੂ ਜੀ ਕਰਦੇ ਨੇ, ਜਦੋਂ ਖੱਦਰ ਦੇ ਲੋਕ ਕੱਪੜੇ ਸਿਉਂ ਕੇ ਲੋਕ ਪਾਉਂਦੇ। ਫਿਰ ਵੀ ਖੁਰਾਕ ਦੇ ਵਿੱਚ ਬਾਪੂ ਜੀ, ਖੁਰਾਕ ਦੇ ਵਿੱਚ ਥੋੜ੍ਹਾ ਜਿਹਾ ਹੁਣ ਤੁਹਾਨੂੰ ਦੱਸੋ ਵੀ ਕੱਪੜੇ ਦਾ ਤਾਂ ਕਰੇ ਖੱਦਰ ਦਾ ਕੱਪੜਾ ਹੁੰਦਾ ਸੀ, ਲੋਕ ਆਪਦੇ ਸੂਈ ਨਾਲ ਸਿਉਂ ਕੇ ਕੱਪੜੇ ਪਾਉਂਦੇ ਸੀ।
ਹਾਂ।
ਤੇ ਖੁਰਾਕ ਬਾਰੇ ਬਾਪੂ ਜੀ ਥੋੜ੍ਹਾ ਸਾਨੂੰ ਚਾਨਣਾ ਪਾਓ, ਖੁਰਾਕਾਂ ਦੇ ਵਿੱਚ ਜ਼ਿਆਦਾ ਕੀ ਹੁੰਦਾ ਸੀ ਵੀ ਜਿਹੜੀ ਉਹ ਬਗੈਰ ਮਿਲਾਵਟ ਤੋਂ ਖੁਰਾਕ ਆਪਾਂ ਨੂੰ ਉਹਨਾਂ ਟਾਈਮਾਂ 'ਚ ਮਿਲਦੀ ਸੀ?
ਖੁਰਾਕ ਤਾਂ ਜਾਣੀ ਘਿਓ।
ਘਿਓ ਜ਼ਿਆਦਾ ਹੁੰਦਾ ਸੀ।
ਹਾਂ, ਘਿਓ ਹੀ।
ਘਿਓ ਦੀ ਬੜੀ ਆਮੀ ਸੀ ਬਾਪੂ ਜੀ।
ਜਿਹੜਾ ਦੁੱਧ ਹੁੰਦਾ ਤਾ ਸਾਰਾ ਘਿਓ ਹੀ ਲੈਂਦੀਆਂ ਬੁੜ੍ਹੀਆਂ।
ਅੱਛਾ।
ਆਮੀ ਸੀ, ਤੂੜੀ ਪਾੜਦੀਆਂ ਸੀ।
ਠੀਕ ਹੈ।
ਤੇ ਫਿਰ ਜਦੋਂ ਹਾੜ੍ਹੀ ਵੇਲੇ ਸ਼ੱਕਰ ਘਿਓ ਖਾਂਦੇ।
ਸ਼ੱਕਰ ਘਿਓ ਹਾੜ੍ਹੀ ਵੇਲੇ?
ਹਾੜ੍ਹੀ
ਜਦੋਂ ਹਾੜ੍ਹੀਆਂ ਵੱਢਦੇ, ਛੋਲਿਆਂ ਦੀ ਵਾਢੀ ਕੀਤੀ ਜਾਂਦੀ, ਕਣਕਾਂ ਦੀ ਵਾਢੀ ਕੀਤੀ ਜਾਂਦੀ, ਸਰ੍ਹੋਂ ਦੀ ਵਾਢੀ ਕੀਤੀ ਜਾਂਦੀ, ਤਾਂ ਸ਼ੱਕਰ ਦੇ ਵਿੱਚ ਘਿਓ ਪਾ ਕੇ ਬਾਪੂ ਜੀ ਕਹਿੰਦਾ ਜ਼ਿਆਦਾ
ਜੇ ਸੀਰੀ ਹੁੰਦਾ ਨਾਲ, ਚੰਗਾ ਸਮਾਂ ਲੱਗਿਆ ਹੁੰਦਾ, ਅੱਛਾ।
ਠੀਕ ਹੈ।
ਫਿਰ ਸੀਰੀ ਕਹਿੰਦਾ, "ਭਾਈ, ਮੈਨੂੰ ਵੀ ਦੇ ਬਸੇਰੀ ਘਿਓ ਦੀ।"
ਸੀਰੀ ਨਾਲ ਵੀ ਬੜੀ ਸਾਂਝ ਰੱਖੀ ਜਾਂਦੀ ਸੀ ਕਹਿੰਦੇ।
ਫਿਰ ਉਹ
ਸੀਰੀ ਨੂੰ ਬਾਪੂ ਜੀ, ਜਿਹੜਾ ਹੁਣ ਤੁਸੀਂ ਮਤਲਬ ਸੀਰੀ ਨੂੰ ਦਿੰਦੇ ਹੈ ਨਾ ਘਿਓ, ਉਹਦੇ ਪੈਸੇ ਲੈਂਦੇ ਕਿ ਕਿਵੇਂ ਜੀ ਕਰਦੇ?
ਹਾਂ, ਹਾਂ, ਪੈਸੇ ਲੈਂਦੇ।
ਪੈਸੇ ਲੈਂਦੇ ਬਾਪੂ ਜੀ, ਪੈਸੇ ਲੈਂਦੇ, ਪਰ ਸੀਰੀ ਨੂੰ ਦਿੰਦੇ ਨਾਲ ਤਿਆਰ ਹੋ ਜਾਂਦਾ ਸਾਡੇ
ਨਹੀਂ ਬਾਲਾ ਭਾਈ, ਮੈਨੂੰ 2 ਸੇਰ ਦੇ।
ਠੀਕ ਹੈ।
ਬਰਾਬਰ ਉਹ ਖਾਂਦਾ।
ਬਰਾਬਰ ਉਹ ਖਾਂਦਾ।
ਫਿਰ ਹਾੜ੍ਹੀ ਵੱਢਦੇ, ਫਿਰ ਸਾਰਾ ਮਹੀਨਾ ਮਹੀਨਾ।
ਮਹੀਨਾ ਮਹੀਨਾ ਬਾਪੂ ਜੀ ਕਹਿੰਦੇ।
ਕਾਲੇ ਟੌਂਕ ਹੋ ਜਾਂਦੇ ਮੱਚ ਕੇ।
ਕਹਿੰਦੇ ਵੀ ਸਖਤ ਬੜੀਆਂ ਮਿਹਨਤਾਂ ਸੀ। ਮਿਹਨਤਾਂ ਦਾ ਅੱਜ ਮਿੱਤਰੋ ਬੱਚੇ ਭੁੱਲ ਗਏ ਨੇ, ਮਿਹਨਤਾਂ ਬੜੀਆਂ ਸਖਤ ਸੀ ਪੁਰਾਣੇ ਟਾਈਮਾਂ ਦੇ ਵਿੱਚ। ਹੁਣ ਬੱਚੇ ਸਾਰੇ ਪੱਛਮੀ ਸੱਭਿਅਤਾ ਵਿੱਚ ਢਲ ਗਏ ਨੇ।
ਜਦੋਂ ਲਾਂਗੇ ਇਕੱਠੇ ਹੋ ਜਾਂਦੇ, ਫਿਰ ਡਾਂਗਾਂ ਨਾਲ ਕੁੱਟ ਕੁੱਟ ਕੱਢਦੇ।
ਕੁੱਟ ਕੱਢਦੇ, ਸਹੀ ਗੱਲ ਹੈ।
ਟੰਬਾ ਹੁੰਦਾ, ਉਹਦੇ ਦੋ ਸਾਂਗ ਹੁੰਦੇ।
ਠੀਕ ਹੈ ਜੀ।
ਛੋਲੇ ਕੁੱਟ ਕੁੱਟ।
ਕੁੱਟ ਕੁੱਟ।
ਕੁੱਟ ਕੁੱਟ।
ਬਾਪੂ ਇੱਕ ਨਾ ਉਦੋਂ ਮਤਲਬ ਘਿਓ ਦੀ ਆਮੀ ਸਭ ਕਹਿੰਦੇ ਘਿਓ ਜ਼ਿਆਦਾ ਸੀ ਨਾ।
ਹਾਂ।
ਦੁੱਧ ਨੂੰ ਵੇਚਦੇ ਨਹੀਂ ਸੀ ਭਰਾਵੋ, ਉਹਨਾਂ ਟਾਈਮਾਂ 'ਚ ਦੁੱਧ ਨੂੰ ਵੇਚਿਆ ਨਹੀਂ ਜਾਂਦਾ ਸੀ। ਤੇ ਇੱਕ ਛੋਲੇ ਬਹੁਤ ਮਿਲਦੇ, ਬਾਪੂ ਜੀ, ਆਮ ਮਿਲ ਜਾਂਦੇ ਆ।
ਛੋਲੇ ਹੀ, ਛੋਲੇ ਹੀ ਖਾਂਦੇ, ਛੋਲੇ ਤੇ ਜੌਂ।
ਛੋਲੇ, ਜੌਂ, ਜਿਹੜੀ ਖੁਰਾਕ ਸੀ ਲੋਕਾਂ ਦੀ।
ਕਣਕ ਤਾਂ ਜਿਵੇਂ ਹੁਣ ਖੰਡ ਹੈ ਨਾ।
ਘਿਓ, ਠੀਕ ਹੈ।
ਕਣਕ ਤਾਂ ਜਿਵੇਂ ਹੁਣ ਖੰਡ ਹੈ।
ਹਾਂ, ਐਂ ਹੁੰਦੀ ਸੀ।
ਐਂ ਹੁੰਦੀ।
ਆਪਾਂ ਪਹਿਲਾਂ ਵੀ ਇੱਕ ਵੀਡੀਓ 'ਚ ਗੱਲ ਕਰੀ ਸੀ, ਬਾਪੂ ਕਹਿੰਦਾ ਕਣਕ ਦੀ ਰੋਟੀ ਉਦੋਂ ਪਕਾਉਂਦੇ ਜਦੋਂ ਕੋਈ ਆਇਆ ਗਿਆ ਹੁੰਦਾ।
ਆਇਆ ਗਿਆ ਹੁੰਦਾ।
ਤੇ ਜਿਹੜੀ ਕਣਕ ਹੁਣ ਮਿੱਤਰੋ ਆਮ ਹੈ ਨਾ ਭਰਾਵੋ, ਮੈਂ ਤੁਹਾਨੂੰ ਇਹ ਚੈਨਲ ਤੇ ਆਪਣੇ ਦੱਸੂਗਾ ਵੀ ਪਹਿਲਾਂ ਬਾਪੂ ਦੱਸਿਆ।
ਆ ਜਾਂਦਾ।
ਮਤਲਬ ਆਏ ਗਏ ਨੂੰ ਕਣਕ ਦੀ ਰੋਟੀ ਮਿਲਦੀ।
ਹਾਂ, ਤੇ ਜਵਾਕ ਕੋਲੇ ਐਂ ਹੁੰਦਾ ਵੀ ਜੇ ਕਣਕ ਦੀ ਰੋਟੀ ਮੈਨੂੰ ਛੱਡ ਦੇ, ਮੈਂ ਖਾਵਾਂ।
ਮੈਂ ਖਾਵਾਂ, ਬੜਾ ਚਾਅ ਹੁੰਦਾ।
ਉੱਧਰ ਆਏ ਗਏ ਬੰਨੀ ਝਾਕਦਾ।
ਝਾਕਦਾ ਵੀ ਮੈਨੂੰ ਕਣਕ ਦੀ ਰੋਟੀ ਮੈਂ ਖਾਣ ਵਾਸਤੇ ਬੜੀ ਠੀਕ ਹੈ।
ਛੋਲੇ ਤੇ ਜੌਂ। ਜੌਂ ਕੁੱਟ ਕੇ ਛੋਲੇ ਤਲ ਕੇ ਵਿੱਚ ਪਾਉਂਦੇ।
ਠੀਕ ਹੈ।
ਉਹਦੀ ਰੋਟੀ ਪਕਾਉਂਦੇ।
ਉਹਦੀ ਰੋਟੀ ਪਕਾਉਂਦੇ।
ਹਾਂ।
ਫਿਰ ਬਾਪੂ, ਤੁਹਾਡੇ ਵੇਲੇ ਯੂਰੀਆ ਰੇਹ ਤੁਸੀਂ ਜਾਣਦੇ ਨਹੀਂ ਸੀ ਜਮਾਂ?
ਹੈਂ?
ਤੁਹਾਡੇ ਵੇਲੇ ਯੂਰੀਆ ਰੇਹ ਤੁਸੀਂ ਜਮਾਂ ਨਹੀਂ ਜਾਣਦੇ ਸੀ?
ਜਮਾਂ ਹੀ ਨਹੀਂ ਪਤਾ ਵੀ ਕਿਵੇਂ ਹੁੰਦੀ ਹੈ।
ਗੱਲ ਸੁਣੋ ਬਾਪੂ ਦੀ, ਕਹਿੰਦੇ ਯੂਰੀਆ ਰੇਹ ਅਸੀਂ ਜਾਣਦੇ ਤੱਕ ਨਹੀਂ ਸੀ ਜਦੋਂ ਅਸੀਂ ਖੇਤੀ ਕਰਦੇ ਸੀ।
ਕਿਵੇਂ ਹੁੰਦੀ ਹੈ?
ਤੇ ਫਿਰ ਬਾਪੂ ਮੰਨ ਲਓ ਕਿੰਨੀ ਕੁ ਕਣਕ ਨਿਕਲ ਆਉਂਦੀ ਕਿੱਲੇ ਤੋਂ ਉਦੋਂ? ਮਤਲਬ ਜੇ ਬੀਜਦੇ ਤੁਸੀਂ?
ਕਣਕ ਕਿੱਲੇ ਚੋਂ ਭਾਈ ਵੱਧ ਤੋਂ ਵੱਧ ਜੇ ਆਮ ਨਿਕਲਦੀ, ਅੱਛਾ, ਤਾਂ 10 ਮਣ ਨਿਕਲਦੀ।
10 ਮਣ, 10 ਮਣ ਕਣਕ ਬਾਪੂ ਕਹਿੰਦਾ ਕਿੱਲੇ ਦੀ। ਹੁਣ ਕਣਕਾਂ ਕਿੰਨੀਆਂ ਹੁੰਦੀਆਂ?
10 ਮਣ।
70-70 ਮਣ ਕਣਕਾਂ ਵੀ ਹੁਣ ਹੁੰਦੀਆਂ। 50-60 ਤਾਂ ਹੁਣ ਆਮ ਝੋਨੇ ਵਾਲੇ ਵਾਹਣਾਂ ਚ ਰੱਖੀ ਜਾਂਦੀ ਖੇਤੀ ਹੈ। 10 ਮਣ ਕਣਕ ਬਾਪੂ ਕਹਿੰਦਾ ਵੀ ਮਸਾਂ ਨਿਕਲਦੀ, ਕਿਉਂਕਿ ਪਾਣੀਆਂ ਦੀ ਬੜੀ ਘਾਟ ਸੀ, ਜ਼ਮੀਨਾਂ ਸੀ ਜਿਹੜੀਆਂ ਰੇਤਲੀਆਂ ਸੀ, ਰੇਤਾ ਸੀ ਥੱਲੇ। ਹੁਣ ਤਾਂ ਝੋਨੇ ਲੱਗਦੇ ਨੂੰ 40-40, 50-50 ਸਾਲ ਹੋ ਗਏ ਨੇ, ਜ਼ਮੀਨਾਂ 'ਚ ਰੇਤਾ ਖਤਮ ਹੋ ਗਿਆ।
ਜਿੱਥੇ ਪਾਹ ਵਿੱਚ ਖੂਹ ਹੁੰਦੇ।
ਅੱਛਾ ਬਾਪੂ।
ਖੂਹਾਂ ਨਾਲ ਕਣਕਾਂ ਪਾਲਦੇ।
ਠੀਕ ਆ।
ਉੱਥੇ ਹਾਂ, ਹਲਟ।
ਹਲਟਾਂ ਹੁੰਦੀਆਂ, ਹਲਟਾਂ ਚੱਲਦੀਆਂ ਜ਼ਿਆਦਾ? ਹਲਟ।
ਹਲਟ ਚੱਲਦਾ।
ਤੇਰੇ ਨਾਨਕੇ ਬੜੇ ਮਸ਼ਹੂਰ ਸੀ ਹਲਟਾਂ ਦੇ ਵਿੱਚ।
ਛੋਟੀ, ਮੇਰੇ ਨਾਨਕੇ ਸ਼ਨੀ ਦੇ ਛੋਟੀਆਂ ਇੱਟਾਂ ਦੇ ਖੂਹ ਹੁੰਦੇ।
ਠੀਕ ਆ ਬਾਪੂ।
ਤੇ ਊਠ ਨੂੰ ਜੋੜ ਦਿੰਦੇ ਰਾਤ ਨੂੰ।
ਅੱਛਾ।
ਉਹ ਬਸ 2 ਵਿੱਘੇ ਕੱਚੇ ਰਮਾਉਂਦਾ।
2 ਵਿੱਘੇ ਬਾਪੂ ਕਿੰਨਾ ਹਿੱਸਾ ਸੀਗਾ ਕਿੱਲੇ ਦਾ?
ਕਿੰਨੇ ਦਾ ਉਹ ਜਾਣੀ ਅੱਧੀ ਗੱਲ ਹੈ।
ਕਿੱਲੇ ਦਾ ਅੱਧਾ, ਮੰਨ ਲਓ ਅੱਧਾ ਕਿੱਲਾ ਬਾਪੂ ਕਹਿੰਦਾ ਸਾਰੀ ਰਾਤ ਹਲਟ ਨਾਲ ਰਮਦਾ।
ਹਾਂ।
ਸਾਰੀ ਰਾਤ ਹਲਟ ਚੱਲਦੀ?
ਹਾਂ, ਸਾਰੀ
ਸਾਰੀ ਰਾਤ ਹਲਟ ਚੱਲਦੀ, ਬਾਪੂ ਕਹਿੰਦਾ ਅੱਧਾ ਕਿੱਲਾ ਵਾਹੁਣ ਦਾ ਮਸਾਂ ਰਮਦਾ।
ਉਹ
ਹੁਣ ਮੋਟਰਾਂ ਚੱਲਦੀਆਂ, 5-5 ਕਿੱਲੇ ਵਾਹੁਣ ਦੀਆਂ।
ਉਹ ਫਿਰ 20 ਮਣ, 15 ਮਣ, ਉਹ 15-20 ਮਣ ਹੋ
15-20 ਮਣ ਹੋ ਜਾਂਦੀ ਸੀ ਹਲਟਾਂ ਦੀ ਖੇਤੀ ਰਮਾ।
ਹਾਂ।
ਤੇ ਉਹ ਖੁਰਾਕ ਥੋੜ੍ਹੀ ਸ਼ੁੱਧ ਸੀ ਉਦੋਂ।
ਹਾਂ।
ਬੜੀ ਸ਼ੁੱਧ ਖੁਰਾਕ ਸੀ।
ਖੁਰਾਕ
ਉਹਨਾਂ ਛੋਲਿਆਂ ਦੀ ਆਮੀ ਸੀ, ਦੁੱਧ ਦੀ ਆਮੀ ਸੀ।
ਹਾਂ।
ਤੇ ਘਿਓ ਦੀ ਆਮੀ ਸੀ।
ਹਾਂ।
ਛੋਲੇ ਹੁਣ ਮਿੱਤਰੋ ਆਪਾਂ ਨੂੰ ਬੜੀ ਮੁਸ਼ਕਲ ਨਾਲ ਮਿਲਦੇ ਨੇ।
ਹਾਂ।
ਸ਼ੁੱਧ ਸੀ ਖਾਣਾ ਪੀਣਾ।
ਸ਼ੁੱਧ ਖਾਣਾ।
ਤੇ ਬਾਪੂ ਹੁਣ ਤੂੰ ਮੰਨ ਲੈ, ਉਦੋਂ ਖੁਰਾਕਾਂ ਖਾਧੀਆਂ ਤੇਰੀਆਂ।
ਜਾਣੇ ਕੋਈ ਹਾਂ।
ਹੁਣ ਤੈਨੂੰ ਤੇਜ਼ਾਬ ਵਗੈਰਾ ਬਣਦਾ, ਗੋਲੀ ਲੈਣਾ ਕੱਸ ਦੀ ਤੂੰ?
ਕੁਛ ਨਹੀਂ ਮੈਨੂੰ।
ਕੁਛ ਵੀ, ਕੁਛ ਵੀ ਨਹੀਂ ਬਣਦਾ।
ਕੋਈ ਮੇਰਾ ਨਾ ਹੱਡ, ਨਾ ਗੋਡਾ, ਨਾ ਮੇਰਾ ਹਾਜ਼ਮਾ ਖਰਾਬ।
ਨਾ ਗੋਡਾ। ਬਿਲਕੁਲ ਸਹੀ ਹੈ।
ਮੈਂ 2 ਕਿਲੋ ਬਾਟ ਤੁਰਦਾ।
ਆਪਣੇ ਨਿਆਈਂ ਵਾਲੇ ਖੇਤ ਜਾ ਕੇ ਆਉਣਾ?
ਹਾਂ, 2 ਕਿਲੋ ਜੇ ਮੈਂ
ਨਿਆਈਂ ਦੇ ਉੱਤੋਂ ਦੀ ਮਿੱਤਰ, ਆਪਣੇ ਨਿਆਈਂ ਵਾਲਾ ਖੇਤ ਹੈ ਇੱਥੇ ਉੱਤੋਂ ਦੀ ਸਾਰੇ ਉੱਤੋਂ ਦੀ ਗੇੜਾ ਬਾਪੂ ਲਾ ਕੇ ਆਉਂਦਾ, 96 ਸਾਲ ਬਾਪੂ ਦੀ ਉਮਰ।
ਜੇ ਮੈਂ ਨਾ ਤੁਰਾਂ। ਜਦੋਂ ਮੈਂ ਤੁਰਦਾ, ਮੈਨੂੰ ਐਂ ਲੱਗੂ ਵੀ ਡਿੱਗੂਗਾ।
ਠੀਕ ਹੈ। ਡਿੱਗੂਗਾ।
ਜਿਉਂ ਜਿਉਂ ਤੁਰੂੰ, ਤੇ ਜਿਉਂ ਜਿਉਂ ਸਰੀਰ ਚੱਲੂਗਾ।
ਠੀਕ ਹੈ। ਸਹੀ ਹੋਈ ਚੱਲੂਗਾ।
ਹਾਂ।
ਇਹ ਉਹ ਸੁਣਿਆ ਖੁਰਾਕਾਂ ਵਧੀਆ ਖਾਧੀਆਂ ਨੇ, ਇਹੀ ਕਾਰਨ ਹੋ ਸਕਦਾ ਮੇਨ ਤਾਂ।
ਹਾਂ, ਖੁਰਾਕਾਂ।
ਕਿਉਂਕਿ ਹੁਣ ਜਿਹੜੀ ਖੁਰਾਕ ਹੈ ਜ਼ਹਿਰੀਲੀ ਹੋ ਗਈ ਹੈ।
ਅਸੀਂ ਤਾਂ ਭਾਈ ਕਈ ਬੰਦੇ ਹੁੰਦੇ ਪਿੰਡ 'ਚ, ਮੈਥੋਂ ਵੱਡੇ ਹੁੰਦੇ।
ਅੱਛਾ। ਅੱਛਾ।
ਅਸੀਂ ਤਾਂ ਮੁਸਲਮਾਨ ਆਉਂਦੇ ਇੱਜੜ ਚਾੜ੍ਹਨ ਪਿੜਾਂ ਤੋਂ ਮਗਰੋਂ।
ਪਿੜਾਂ ਤੋਂ ਮਗਰੋਂ ਇੱਜੜ ਚਾੜ੍ਹਨ।
ਅਸੀਂ ਬੱਕਰੇ ਵੀ ਜਾ ਚੱਕਦੇ।
ਠੀਕ ਹੈ ਬਾਪੂ। ਅੱਛਾ।
ਚਲੋ ਨਾ ਦੱਸਾਂ।
ਮੰਨ ਲਓ ਵੀ ਮੀਟ ਖਾਂਦੇ ਤੁਸੀਂ ਜ਼ਿਆਦਾ।
ਮੀਟ ਖਾਂਦੇ।
ਮੀਟ ਖਾਂਦੇ, ਪੈਗ ਪੁੱਗ ਵੀ ਹੱਥ ਨੇ ਲਾ ਲੈਂਦੇ ਹੋਵੋਗੇ।
ਕਈ ਕਈ ਦਿਨ ਮੀਟ ਖਾਂਦੇ।
ਬਾਪੂ, ਹੁਣ ਜਿਹੜੀ ਤੂੰ ਮੰਨ ਲਾ ਪੈਗ ਲਾਉਣਾ ਹੈ, ਉਹ ਆਪਣੀ ਅੰਗਰੇਜ਼ੀ ਦੀ ਬੋਤਲ ਹੁਣ ਆਪਣੇ ਕੋਲ ਅੱਜ ਤੁਹਾਡੇ ਭਾਣਜੇ ਨੇ ਭਜਾਈ ਹੈ, ਹਨਾ?
ਹਾਂ। ਹਾਂ, ਹਾਂ।
ਗਿਫਟ ਦੇ ਵਿੱਚ ਦਿੱਤੀ ਹੈ ਤੁਹਾਨੂੰ।
ਹਾਂ।
ਫਿਰ ਤੂੰ ਬਾਪੂ ਕੈ ਕੁ ਦਿਨਾਂ ਦੇ ਵਿੱਚ ਮੰਨ ਲਓ ਇੱਕ ਬੋਤਲ ਨੂੰ ਪੀ ਜਾਂਦਾ, ਮੰਨ ਲਓ ਕੈ ਪੈਗ ਬਣਾਉਣਾ ਇੱਕ ਬੋਤਲ ਦੇ?
ਮੈਂ ਜੀ ਇੱਕ ਬੋਤਲ ਦੇ ਬਣਾਉਣਾ 14 ਤੇ ਜਾਂ 15 ਤੋਂ, 15 ਲਾ।
10 ਪੈਗ? 14 ਤੇ 15 ਪੈਗ ਬਾਪੂ ਸਾਡਾ ਬਣਾ ਕੇ। ਬਾਪੂ ਤੂੰ ਇੱਕੋ ਲਾਉਣਾ ਪੈਗ ਤਾਂ ਰੋਜ਼, ਨਾ? ਡੇਢ ਕੁ ਕੇਰੇ ਹੀ ਪਾਉਂਦਾ, ਇੱਕ ਪੈਗ ਲਾਉਂਦਾ।
ਬਸ ਕੇਰੇ ਹੀ ਪਾਉਂਦਾ ਮੈਂ। ਕੇਰਾ ਪਾ ਕੇ ਮੈਂ 60 ਗ੍ਰਾਮ ਲੈਂਦਾ। 60 ਗ੍ਰਾਮ ਕਿੰਨੇ?
60 ਗ੍ਰਾਮ।
ਕਿੰਨੇ ਦੀ ਬਣੀ ਇਹ?
ਡਾਕਟਰਾਂ ਦੇ ਦੱਸਣ ਮੁਤਾਬਕ, ਜਿਵੇਂ ਡਾਕਟਰ ਦੱਸਦੇ ਆ, 100 ਗ੍ਰਾਮ ਤੁਸੀਂ ਰੋਜ਼ ਲੈਂਦੇ, 60 ਗ੍ਰਾਮ ਲੈਂਦੇ ਹੋ।
60 ਗ੍ਰਾਮ ਪਾ ਕੇ ਬੋਤਲ ਚੋਂ।
ਠੀਕ ਹੈ।
ਤੇ ਮੈਂ ਕੋਲੇ ਨਹੀਂ ਧਰੀ, ਮੈਨੂੰ 15 ਸਾਲ ਹੋ ਗਏ।
ਹਾਂ।
ਬੋਤਲ ਪਰੇ ਧਰ।
ਬੋਤਲ ਪਰੇ।
ਗਲਾਸ ਗਲਾਸ ਭਰ ਕੇ ਪਾਣੀ ਦਾ।
ਉਹ ਦੀ ਖੁਰਾਕ ਹੈ ਵੀ,
ਫਿਰ ਮੈਂ ਚਾਰ ਵਾਰਾਂ ਪੀਊਂ ਘੁੱਟ ਘੁੱਟ, ਘੁੱਟ। ਦੋ ਦੋ ਘੁੱਟਾਂ।
ਠੀਕ ਹੈ।
ਘੰਟੇ।
ਰੋਟੀਆਂ ਕੈ, ਤੁਸੀਂ ਖੁਰਾਕ ਮੰਨ ਲਓ ਦੋ ਰੋਟੀਆਂ ਸ਼ਾਮ ਨੂੰ?
ਹੁਣ ਮੈਂ ਬਸ ਦੋ ਹੀ ਸਮਝ।
ਦੋ? ਦੋ ਖਾਂਦੇ ਹੋ, ਹਾਂ।
ਨਾ ਬਾਹਲੀਆਂ ਮੋਟੀਆਂ ਤੇ ਨਾ ਬਾਹਲੀਆਂ ਪਤਲੀਆਂ।
ਨਾ ਪਤਲੀਆਂ। ਮਿੱਤਰੋ, ਖੁਰਾਕ ਹੈ ਜਿਹੜੀ ਬਾਪੂ ਦੀ, ਉਹ ਦੋ ਰੋਟੀਆਂ ਸਵੇਰੇ, ਦੋ ਰੋਟੀਆਂ ਦੁਪਹਿਰੇ ਤੇ ਦੋ ਸ਼ਾਮ ਨੂੰ। ਬਾਪੂ, ਤੁਹਾਡੇ ਰੋਟੀ ਵਧੀਆ ਹਾਜ਼ਮ ਹੈ ਕਿ ਨੀਂਦ ਵਧੀਆ ਆਉਂਦੀ
ਜਮਾਂ। ਜਦੋਂ ਮੈਂ ਕੋਈ ਚੀਜ਼, ਜਦੋਂ ਮੈਂ ਦੋ ਪੈਗ ਲਾ ਲਏ, ਫਿਰ ਮੈਨੂੰ ਡਕਾਰ ਆਊਗਾ।
ਡਕਾਰ ਆ ਜਾਊਗਾ ਨਾਲ ਦੀ ਨਾਲ।
ਜੇ ਮੈਨੂੰ ਨਾ ਡਕਾਰ ਆਵੇ, ਫਿਰ ਮੈਂ ਮਨ ਚ ਕਰੂੰ ਵੀ ਅੱਜ ਕਿਉਂ ਨਹੀਂ ਆਇਆ?
ਕਿਉਂ ਨਹੀਂ ਆਇਆ? ਵੀ ਆਪਣਾ ਜਿਹੜਾ ਖਾਣਾ ਹਾਜ਼ਮ ਕਿਉਂ ਨਹੀਂ ਆਇਆ?
ਕਿਉਂ ਨਹੀਂ ਆਇਆ?
ਕਿਉਂ ਨਹੀਂ ਆਇਆ?
ਫਿਰ ਮੈਂ ਐਂ ਕਰੂੰ ਵੀ ਅੱਜ ਆਪਾਂ ਜਿਹੜੀ ਰੋਟੀ ਜਾਂ ਦੁਪਹਿਰੇ ਜਾਂ ਹੋਰ ਵੱਧ ਖਾਧੀ ਹੈ, ਤਾਂ ਨਹੀਂ ਆਇਆ।
ਵੱਧ ਖਾਧੀ ਹੈ, ਤਾਂ ਨਹੀਂ ਹਾਜ਼ਮ ਆਇਆ। ਠੀਕ ਹੈ।
ਫਿਰ ਉਹ ਤੀਜੇ ਪੇਗ ਵਾਰੀ ਜਦ ਉਹਨੇ ਆਉਣਾ ਹੀ ਆਉਣਾ ਡਕਾਰ ਨੇ।
ਹਾਂ।
ਮੈਨੂੰ ਫਿਰ
ਕੋਈ ਤੇਰਾ ਸਿਰ ਦੁਖਦਾ ਹੋਵੇ ਰਾਤ ਨੂੰ, ਕੋਈ ਸਿਰ ਨਹੀਂ ਦੁਖਿਆ ਕਿਤੇ ਵੀ?
ਨਾ।
ਕਿਤੇ ਸਿਰ ਨਹੀਂ ਦੁਖਿਆ, ਕਿਤੇ ਤੇਜ਼ਾਬ ਨਹੀਂ ਬਣਿਆ।
ਅੱਜ ਤੱਕ
ਇਹ ਮਤਲਬ ਖੁਰਾਕਾਂ ਚੰਗੀਆਂ ਖਾਧੀਆਂ ਦਾ ਕਾਰਨ ਹੈ।
ਅੱਜ ਤੱਕ ਮੈਂ ਕਿਸੇ ਬੁੜੀ ਨੂੰ ਰਾਤ ਨੂੰ ਐ ਨਹੀਂ ਮੈਨੂੰ ਚਾਹ ਕਰਕੇ ਦਿਓ, ਕਿਤੇ ਨਹੀਂ ਬੋਲ ਮਾਰਿਆ।
ਚਾਹ ਕਰਕੇ। ਕਿਤੇ ਵੀ ਬੋਲ ਨਹੀਂ ਮਾਰਿਆ ਮਿੱਤਰੋ।
ਜਦੋਂ ਮੈਂ ਜਦੋਂ ਮੇਰੇ ਮੂਹਰੇ ਮੈਂ ਪੇਗ ਧਰ ਲਿਆ, ਫਿਰ ਮੇਰਾ ਮਨ ਆਏਂ ਬਣ ਜੂ ਬਈ ਨਾ ਤਾਂ ਮੈਨੂੰ ਕੋਈ ਬੁਲਾਵੇ।
ਉਮਰ ਹੋ ਗਈ ਹੈ 96 ਸਾਲ। ਠੀਕ ਹੈ। ਮੈਂ ਪੇਗਲਾ ਰੋਟੀ ਖਾਧੀ ਆ।
ਤੇ ਨਾ ਮੇਰੇ ਕੋਲੇ ਕੋਈ ਆਵੇ।
ਬਸ।
ਜੇ ਕੋਈ ਆ ਜੂ, ਫਿਰ ਮੈਨੂੰ ਉਹ ਬੁਰਾ ਲੱਗੂ।
ਚੰਗਾ।
ਬੋਲ ਕੇ ਰਾਜੀ ਨਹੀਂ ਮੈਂ।
ਬੋਲ ਕੇ ਤੂੰ ਰਾਜੀ ਨਹੀਂ, ਬਸ ਪੇਗਲਾ ਰੋਟੀ ਖਾ ਲੈਣਾ ਨਾਲ ਦੀ ਨਾਲ।
ਬਸ ਮੈਂ ਰੋਟੀ ਵੀ ਬੋਲ ਮਾਰ ਕੇ ਨਹੀਂ ਮੰਗਦਾ, ਤੇ ਰੋਟੀ ਆਪੇ ਫੜਾਉਂਦਾ।
ਆਪੇ ਆਉਣਗੇ।
ਜਦ ਮੈਂ ਫਿਰ ਚੁੱਪ ਹੁੰਦਾ।
ਹਾਂ।
ਤੇ ਰਾਤ
ਬਾਪੂ ਤੂੰ ਜ਼ਿੰਦਗੀ ਆਪਦੀ ਜਿਉਈ ਹੈ ਨਾ, ਮੰਨ ਲਓ ਤੇਰੇ ਤੇ ਕਿੰਨੀਆਂ ਹਵਾਵਾਂ ਆਈਆਂ, ਤੂੰ ਥੱਬੇ 'ਚ ਵੀ ਹੋਇਆ, ਤੂੰ ਮੁੱਠੀ 'ਚ ਹੋਇਆ, ਤੇਰੇ ਕੋਲ ਕਬੀਲਦਾਰੀ ਹੋਈ ਇੰਨੇ ਸਾਲ, ਤੂੰ ਜ਼ਿੰਦਗੀ ਵਧੀਆ ਬਤੀਤ ਕਰੀ ਆਪਦੀ।
ਜਾਣੇ ਮੈਂ ਸਮਝ ਲਾ ਤੂੰ ਮੇਰਾ 1949 ਚ ਮੇਰਾ ਵਿਆਹ ਹੁੰਦਾ।
1949 ਦੇ ਵਿੱਚ ਸਾਡੀ ਦਾਦੀ ਨਾਲ ਤੇਰਾ ਹੋ ਗਿਆ।
ਵਿਆਹ। ਹਾਂ।
ਵਿਆਹ ਦੇ
ਫਿਰ ਦੂਜੇ ਸਾਲ ਹੁੰਦੇ।
ਠੀਕ ਹੈ। ਬਾਪੂ ਤੂੰ ਜ਼ਿੰਦਗੀ ਬਾਰੇ ਵੀ ਜ਼ਿੰਦਗੀ ਆਪਦੀ ਵਧੀਆ ਕੱਢੀ ਤੂੰ, ਵਧੀਆ ਬਤੀਤ ਕਰੀ।
ਜ਼ਿੰਦਗੀ ਮੈਂ ਵਧੀਆ ਬਤੀਤ ਕਰੀ।
ਵਧੀਆ ਬਤੀਤ ਕਰੀ।
ਸਾਰੇ ਮੇਰਾ
ਬੱਚੇ ਦੇ ਜ਼ਿੰਮੇਵਾਰੀਆਂ ਕਰੀਆਂ, ਭੈਣਾਂ ਵੀ ਵਿਆਹੀਆਂ
ਬੜੀਆਂ ਜ਼ਿੰਮੇਵਾਰੀਆਂ ਕਰੀਆਂ ਮੈਂ ਸਹੁਰੀ।
ਠੀਕ ਹੈ, ਹਰੇਕ ਰਿਸ਼ਤੇਦਾਰ ਦੇ ਨਾਲ ਦੁੱਖ ਸੁੱਖ ਦੇ ਵਿੱਚ
ਚੰਗੀ ਮੈਂ ਸਵਾਰੀ ਰੱਖਦਾ।
ਚੰਗੀ ਸਵਾਰੀ।
ਚੰਗਾ ਉੱਠ ਹੁੰਦਾ, ਚੰਗਾ ਗੱਦਿਆ ਮੇਰੇ ਕੋਲੇ।
ਠੀਕ ਹੈ।
ਚੰਗੀ ਮੇਰੇ ਕੋਲੇ ਘੋੜੀ ਹੁੰਦੀ।
ਠੀਕ ਹੈ। ਬਾਪੂ, ਪਹਿਲਾਂ ਮੰਨ ਲਾ ਘੋੜੀਆਂ ਦੇ ਨਾਲੋਂ ਪਹਿਲਾਂ ਊਠ ਹੁੰਦੇ ਸੀ ਚੜ੍ਹਨ ਵਾਸਤੇ, ਫਿਰ ਘੋੜੀਆਂ ਆਈਆਂ ਬਾਅਦ 'ਚ?
ਜਾਣੇ ਨਹੀਂ, ਘੋੜੀਆਂ ਨਾਲ ਹੀ ਆਈਆਂ।
ਘੋੜੀਆਂ ਨਾਲ ਹੀ ਆ ਗਈਆਂ।
ਜਿਹੜੀ ਘੋੜੀ ਉਹਦਾ ਸਪੈਸ਼ਲ ਚੜ੍ਹਨ ਖਾਤਰ ਸੀ।
ਚੜ੍ਹਨ ਖਾਤਰ।
ਊਠ ਸੇ ਹਲ ਵਾਹੁਣ ਨੂੰ।
ਹਲ ਵਾਹੁਣ ਨੂੰ।
ਜਿਹਦੇ ਕੋਲੇ ਘੋੜੀ ਹੁੰਦੀ।
ਘੋੜੀ ਬਾਪੂ ਤੂੰ ਕੈ ਸਾਲ ਰੱਖੀ ਵਧੀਆ ਸ਼ੌਂਕ ਦੀ ਘੋੜੀ?
ਮੈਂ ਰੱਖੀ 8-9 ਸਾਲ।
8-9 ਸਾਲ ਬਾਪੂ ਕਹਿੰਦਾ ਵੀ ਘੋੜੀ ਅਸੀਂ ਬੜੇ ਸ਼ੌਂਕ ਨਾਲ ਰੱਖੀ।
ਬਛੇਰੀ ਲੈ ਕੇ
ਤੇ ਉਹ ਜਿਹੜੀ ਆਪਾਂ ਰਾਫਲ ਹੁਣ ਤੇਰੀ ਜਮ੍ਹਾਂ ਕਰਾਏ, ਉਹ ਤੂੰ ਰਾਫਲ ਕਿੰਨੇ ਸਾਲ ਰੱਖੀ ਆਪਦੇ ਕੋਲੇ? ਜਿਹੜੀ ਰਾਫਲ ਹੁਣ ਆਪਾਂ ਰਾਫਲ ਤੇਰਾ ਜਮ੍ਹਾਂ ਕਰਾਇਆ, ਤੇਰੀ ਉਮਰ ਜ਼ਿਆਦਾ ਹੋਣ ਦਾ ਕਰਕੇ ਆਪਣਾ ਕੈਂਸਲ ਹੋ ਗਿਆ।
ਮੈਂ 1963 ਚ ਲਾਇਸੈਂਸ ਕਰਾਇਆ।
ਕਿੰਨੇ ਸਾਲ ਰੱਖੀ ਤੂੰ ਸਾਰੀ? 1963 ਚ ਤੂੰ ਲਾਇਸੈਂਸ ਬਣਵਾ ਲਿਆ ਸੀਗਾ।
ਕਰਾਇਆ। ਤੇ 1800
ਠੀਕ ਹੈ ਜੀ, ਬੰਦੂਕ ਲਈ ਉਹਨਾਂ ਨੇ ਮੈਨੂੰ।
1800 ਛੇ ਆਪਣਾ ਛੇਵਾਂ ਮਹੀਨਾ 1918 ਨੂੰ, ਛੇਵਾਂ ਮਹੀਨਾ।
ਠੀਕ ਹੈ।
13 ਨੂੰ ਜਮ੍ਹਾਂ ਕਰਾ ਕੇ ਆਇਆ।
ਹਾਂ, ਮਤਲਬ 18 ਜਮ੍ਹਾਂ ਕਰਾਈ ਆਪਾਂ।
ਹਾਂ।
18 ਜਮ੍ਹਾਂ ਕਰਾ ਕੇ ਆਪਾਂ ਦੋਨੇ ਗਏ ਸੀਗੇ।
ਹਾਂ।
ਤੇ ਬਾਪੂ 45 ਸਾਲ ਬਾਪੂ ਨੇ ਆਪਦੀ ਜਿਹੜੀ ਕੈਰੀ ਨਾਲ ਰਫਲ ਸੀ ਉਹ ਰੱਖੀ, ਬੜੇ ਸ਼ੌਂਕ ਨਾਲ ਰੱਖੀ।
ਜਾਣੇ 45 ਸਾਲ ਰੱਖ ਲਈ ਮੈਂ। ਰਫਲ
ਤੇ ਮਿੱਤਰੋ, ਚੰਗੇ ਮਾੜੇ ਟਾਈਮ ਬੰਦੇ ਤੇ ਕਹਿੰਦੇ ਵੀ ਆਉਂਦੇ ਰਹਿੰਦੇ ਹੁੰਦੇ ਨੇ। ਬਾਪੂ ਕਹਿੰਦਾ ਮੈਂ ਕਿਤੇ ਥੱਬੇ 'ਚ ਹੋਇਆ ਤੇ ਕਿਤੇ ਮੁੱਠੀ 'ਚ ਹੋਇਆ, ਤੇ ਆਪਦੀ ਕਬੀਲਦਾਰੀ ਨੂੰ ਵਧੀਆ ਚਲਾਇਆ।
ਵਧੀਆ।
ਬੱਚੇ ਪਾਲੇ, ਭੈਣਾਂ ਵਿਆਹੀਆਂ, ਪੋਤੇ ਪੜੋਤੇ ਵਾਲਾ ਬਾਬਾ ਅੱਜ ਸਾਡੇ ਵਿੱਚ ਤੇ ਮਿੱਤਰੋ, ਅੱਜ ਬਾਪੂ, ਅੱਜ ਤੇਰੇ ਪਰਿਵਾਰ ਦੇ ਵਿੱਚ ਤੇਰੇ ਰੰਗ ਲੱਗੇ ਪਏ ਨੇ, ਹਨਾ?
ਵਧੀਆ। ਜਿੰਨੇ ਮੇਰੇ ਰਿਸ਼ਤੇਦਾਰ ਮੇਰੇ ਪਿਆਰੇ। ਜਮਾਂ।
ਪੜੋਤਿਆਂ ਦੇ ਵਿੱਚ ਤੂੰ ਖੇਡਦਾ ਹੈ।
ਜਾਣੇ ਮੈਂ
ਪੜੋਤੇ ਵੀ ਹਵਾਲੇ
ਮੈਂ ਛੇਵੀਂ ਪੀੜ੍ਹੀ ਦੇਖ ਰਿਹਾ।
ਛੇਵੀਂ ਪੀੜ੍ਹੀ। ਬਾਪੂ ਕਹਿੰਦਾ ਮੈਂ ਦੇਖ ਰਿਹਾ ਛੇਵੀਂ ਪੀੜ੍ਹੀ। ਕਹਿੰਦਾ ਮੈਂ ਆਪਦੇ ਬਾਬੇ ਨਾਲ ਵੀ ਤੂੰ ਆਪਦੇ ਰਿਹਾ।
ਬਾਬੇ ਨਾਲ ਮੈਂ 10 ਸਾਲ ਮਾਲ ਚਾਰਿਆ।
ਬਾਬੇ ਨਾਲ ਬਾਪੂ ਨੇ 10 ਸਾਲ ਮਾਲ ਚਾਰਿਆ।
ਹਾਂ।
ਤੇ ਦਾਦਾ ਵੀ ਦੇਖਿਆ ਬਾਪੂ ਤੂੰ ਆਪਦਾ?
ਹਾਂ, ਹਾਂ।
ਬਾਪੂ ਨੇ ਆਪਦਾ ਦਾਦਾ ਵੀ ਦੇਖਿਆ ਹੈ। ਤੇ ਅਸੀਂ ਵੀ ਆਪਦਾ ਪੜਦਾਦਾ ਮਿੱਤਰੋ ਦੇਖਿਆ ਹੈ, ਕਿਉਂਕਿ ਮੈਂ ਜਮਾਂ ਛੋਟਾ ਜਿਹਾ ਹੁੰਦਾ ਸੀ।
ਮੇਰੇ ਬਾਪੂ ਜੀ ਤਿੰਨ ਭਾਈ ਤੇ ਫਿਰ ਉਹਨਾਂ ਨਾਲ ਮੈਂ ਕੰਮ ਵਾਲਾ, ਉਹਨਾਂ ਨਾਲ ਮੈਂ ਰਲਿਆ।
ਫੇਰ ਰਲਿਆ ਜਾ ਕੇ।
ਹਾਂ।
ਹਲ ਵਾਹਿਆ ਤੂੰ।
ਮੇਰੇ ਚਾਚੇ ਨੂੰ ਮੈਂ ਵਿਆਹ ਕੇ ਲਿਆਇਆ ਝੰਡੂਕੀ।
ਝੰਡੂਕੀ। ਤੇ ਬਾਪੂ ਜੀ ਵੀ ਸਾਡੇ ਝੰਡੂਕੀ ਮਿੱਤਰੋ, ਕਿਉਂਕਿ ਕੁਝ ਮੁਲਾਜ਼ਮ ਨੇ ਸਾਡੇ ਝੰਡੂਕਿਆਂ ਤੋਂ ਰਿਸ਼ਤੇਦਾਰ ਨੇ ਜਿਹੜੇ, ਮੰਨ ਲਓ ਜਿਹੜੇ ਬਾਪੂ ਦੀ ਸਹੁਰੇ ਦੀ ਰਿਸ਼ਤੇਦਾਰੀ ਚੋਂ ਨੇ, ASI ਸਰਦਾਰ ਸਿਕੰਦਰ ਸਿੰਘ ਜੀ ਬੜੀਆਂ ਪ੍ਰਾਪਤੀਆਂ ਕਰ ਰਹੇ ਨੇ, ਉਹ ਹੈਗੇ ਨੇ ਆਪਣੇ ਬਾਪੂ ਜੀ ਦੀ ਰਿਸ਼ਤੇਦਾਰੀ ਵਿੱਚੋਂ, ਕਿਉਂਕਿ ਬਾਪੂ ਜੀ ਝੰਡੂਕੀ ਵਿਆਹੇ ਹੋਏ ਨੇ। ਬੜੀ ਵਧੀਆ ਜ਼ਿੰਦਗੀ ਬਾਪੂ ਨੇ ਸਾਡੇ ਲਈ ਬਤੀਤ ਕੀਤੀ ਹੈ। ਪਰਮਾਤਮਾ ਕਿਰਪਾ ਕਰੇ ਵੀ ਜਿਹੜੇ ਸਾਲ ਸਾਡੇ ਬਾਪੂ ਦੇ ਬਚਦੇ ਉਹ ਵਧੀਆ ਬਤੀਤ ਹੋਣ। ਤੇ ਆਪਾਂ ਅਗਲੀ ਵੀਡੀਓ ਬਾਪੂ ਦੀ ਆ ਪਾਈ ਆਪਾਂ ਖੁਰਾਕ ਤੇ ਕੱਪੜੇ ਤੇ, ਕੁਝ ਵੀਡੀਓ ਆਪਾਂ ਬਾਪੂ ਦੀਆਂ ਫੇਰ ਪਾਉਂਦੇ ਰਹਾਂਗੇ। ਸਾਡੇ ਬਾਪੂ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਹੀ ਵੀਡੀਓ ਬਣਾਉਂਦੇ ਰਹਿਣ ਤੇ ਹੀ ਸਾਡਾ ਮੋਹ ਪਿਆਰ ਸਾਰੇ ਪਰਿਵਾਰਾਂ ਦਾ ਬਣਿਆ ਰਹੇ, ਰਿਸ਼ਤੇਦਾਰਾਂ ਦਾ ਬਣਿਆ ਰਹੇ। ਠੀਕ ਹੈ ਜੀ, ਆਪਣੇ ਚੈਨਲ ਦੇ ਉੱਤੇ ਹੈਗਾ। ਬਹੁਤ ਬਹੁਤ ਸਾਰਿਆਂ ਦਾ ਦਿਲੋਂ ਧੰਨਵਾਦ ਜਿਹੜੇ ਆਪਾਂ ਨੂੰ ਪਿਆਰ ਦੇ ਰਹੇ, ਸਤਿਕਾਰ ਦੇ ਰਹੇ ਨੇ ਤੇ ਆਪਣੀ ਵੀਡੀਓ ਲਗਾਤਾਰ ਦੇਖ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਠੀਕ ਹੈ, ਸਤਿ ਸ਼੍ਰੀ ਅਕਾਲ।
ਇੱਥੇ ਉੱਥੇ।